ਲੰਘਣ ਨਹੀਂ ਦਿੰਦੇ ਸੀ ਬੰਦੇ ਨੇ ਚੜਾਈ ਇੱਧਰ ਨੂੰ ਵੀ ਕਰਤੀ। ਦੇਖੋ, ਪੁਲਿਸ ਨੇ ਰਾਹ ਬੰਦ ਕਰਿਆ ਹੋਇਆ, ਰਾਹ ਬੰਦ ਕਰਿਆ ਹੋਇਆ ਸੀ ਉਹਨਾਂ ਨੇ। ਉੱਪਰ ਬੰਦੇ ਉੱਤੇ ਹੀ ਚੜ੍ਹ ਕੇ ਕਹਿੰਦੇ ਉੱਤੇ ਵਾਲਾ ਵੀ ਜੀਟੀ ਰੋਡ ਬੰਦ ਕਰਾਂਗੇ। ਖਲਾਤਾ ਰੋਡ ਆ ਲੈ ਚੱਕ ਜੁੱਤੀਆਂ ਜੁੱਤੀਆਂ ਕਰਾ ਦਿੱਤੀਆਂ ਬਸ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ ਤਾਂ ਹੈਡਰੇ ਕਰ ਲਏ ਤਿਆਰ, ਮੋਦੀ ਸਰਕਾਰ ਨੂੰ ਕਰਤਾ ਚੈਲੰਜ ਤੇ ਨਾਲੇ ਕਰਤਾ ਹਰਿਆਣਾ ਸਰਕਾਰ ਨੂੰ ਚੈਲੰਜ। ਕਹਿੰਦੇ ਜਿੱਡੇ ਮਰਜ਼ੀ ਬੈਰੀਗੇਟ ਲਾ ਲਓ ਤੇ ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਜਿਹੜਾ ਆਹ ਹੈਡਰੇ ਦਾ ਕੁੰਡਾ ਜਾਣਾ ਇਹਦੇ ਚ ਪਾ ਪਾ ਸਾਰਾ ਕੁਝ ਚੱਕ ਕੇ ਪਾਸੇ ਕਰ ਦੇਣਾ। ਜਿੰਨੇ ਮਰਜ਼ੀ ਪ੍ਰਬੰਧ ਕਰ ਲਓ। ਹੈਡਰੇ ਲੈ ਕੇ ਕਿਸਾਨਾਂ ਨੇ ਚਾਲੇ ਪਾਲੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ। ਦੇਖਦੇ ਹਾਂ ਹੁਣ ਕਿ ਸਰਕਾਰ ਦੇ ਜਿਹੜੇ ਬੈਰੀਗੇਟ ਕਿਸਾਨਾਂ ਅੱਗੇ ਖੜਦੇ ਆ ਜਾਂ ਨਹੀਂ ਖੜਦੇ। ਪਿਛਲੀ ਵਾਰ ਤਾਂ ਨਾਲੇ ਤਿਆਰੀ ਨਹੀਂ ਸੀ, ਪਿਛਲੀ ਵਾਰ ਵੀ ਚੱਕ ਕੇ ਪਰਾਂ ਸਿੱਟਤੇ ਸੀ। ਐਤਕੀ ਤਾਂ ਕਿਸਾਨ ਫੁੱਲ ਤਿਆਰੀ 'ਚ ਨੇ, ਆਪਦਾ ਪ੍ਰਬੰਧ ਕਰਕੇ ਗਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਦੋਸਤੋ, ਕੱਲ੍ਹ ਦੀ ਯਾਨੀ ਕਿ ਤੇਰਾਂ ਫਰਵਰੀ ਦੀ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਹੈ ਤੇ ਦਿੱਲੀ ਕੂਚ ਤੋਂ ਰੋਕਣ ਦੇ ਲਈ ਜੋ ਪ੍ਰਸ਼ਾਸਨ ਹੈ, ਜੋ ਹਰਿਆਣਾ ਅਤੇ ਕੇਂਦਰ ਸਰਕਾਰ ਹੈ, ਉਸ ਦੁਆਰਾ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਅੜਿੱਕੇ ਪਾਏ ਜਾ ਰਹੇ ਨੇ। ਇੱਥੋਂ ਤੱਕ ਕਿ ਹਰਿਆਣਾ ਪੰਜਾਬ ਬਾਰਡਰ ਤੇ ਪੱਕੀਆਂ ਸਲੈਬਾਂ ਲੈਂਟਰ ਪਾ ਦਿੱਤੇ ਗਏ ਹਨ, ਪਰ ਫਿਰ ਵੀ ਕਿਸਾਨਾਂ ਵੱਲੋਂ ਵੀ ਆਪਣੀਆਂ ਤਿਆਰੀਆਂ ਖਿੱਚ ਲਈਆਂ ਗਈਆਂ ਹਨ। ਵੱਡੀਆਂ ਵੱਡੀਆਂ ਕਰੇਨਾਂ, ਜੇਸੀਬੀ ਮਸ਼ੀਨਾਂ ਲੈ ਕੇ ਕਿਸਾਨ ਜਾ ਰਹੇ ਹਨ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਉਹਨਾਂ ਨੇ ਬਾਰਡਰ ਪੱਟ ਦਿੱਤੇ ਸਨ, ਉਦੋਂ ਤਾਂ ਉਹਨਾਂ ਦੀ ਤਿਆਰੀ ਵੀ ਨਹੀਂ ਸੀ, ਇਸ ਵਾਰ ਤਾਂ ਫੁੱਲ ਤਿਆਰੀ ਦੇ ਨਾਲ ਆਉਣਗੇ। ਤੇ ਇਸ ਮਾਮਲੇ ਤੇ ਤੁਹਾਨੂੰ ਪੂਰੀ ਕਵਰੇਜ ਦਿਖਾਉਂਦੇ ਹਾਂ ਤੇ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ, ਤੇ ਜੇਕਰ ਤੁਸੀਂ ਵੀ ਕਿਸਾਨਾਂ ਦੇ ਨਾਲ ਹੋ ਤਾਂ ਕਮੈਂਟਾਂ ਦੇ ਵਿੱਚ ਕਿਸਾਨ ਜਿੰਦਾਬਾਦ ਜ਼ਰੂਰ ਲਿਖਣਾ, ਅਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਤੇ ਜਥੇਬੰਦੀਆਂ ਨੂੰ ਕੁਝ ਹੋਰ ਵਿਚਾਰ ਕਰਨੇ ਚਾਹੀਦੇ, ਕੁਝ ਹੋਰ ਤੁਹਾਡੀ ਸਲਾਹ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ।
ਹਾਂਜੀ ਬਾਈ ਜੀ, ਚੱਲੇ ਆ ਕਿਸਾਨਾਂ ਦੇ ਵੱਡੇ ਕਾਫਲੇ ਦਿੱਲੀ ਨੂੰ। ਆ ਦਿਖਾ ਦਿੰਦੇ ਆ ਤੁਹਾਨੂੰ, ਇਹ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੇ ਚੱਲਿਆ ਭਰਾ। ਹੋਰ ਬਾਈ ਕੀ ਹਾਲ ਆ? ਪਹਿਲਾਂ ਹੁਣ ਨਾਲ ਗੱਲਬਾਤ ਕਰਦੇ ਆ, ਵੀਡੀਓ ਚੱਲੀ ਜਾਂਦੀ ਆ। ਆ ਚਾਹ ਫਿਰ ਇੱਥੇ ਧਰ ਲਈ, ਹੁਣ ਦੁੱਧ 'ਚ ਪੱਤੀ, ਦੁੱਧ 'ਚ ਪੱਤੀ ਪਾ ਲਈ, ਲੱਡੂ ਵੀ ਪਏ ਆ ਤੇ ਚਾਹ ਚੂ ਪੀ ਕੇ ਹੁਣੇ ਤੁਰਨਗੇ। ਤੇ ਫਿਰ ਐਤਕੀ ਬੈਰੀਗੇਡ ਬਾਈ ਭੰਨ ਦੇਂਗੇ? ਹਾਂ, ਛੱਡਦੇ ਨਹੀਂ ਬਾਈ ਐਤਕੀ ਬੈਰੀਗੇਡ। ਤੇ ਆ ਤੁਹਾਨੂੰ ਸਾਰੀਆਂ ਟਰਾਲੀਆਂ ਬਾਈ, ਮੈਂ ਆਉਣਾ ਬਾਈ ਇੱਕ ਮਿੰਟ, ਸਾਰੀਆਂ ਟਰਾਲੀਆਂ ਦਿਖਾ ਦੇ ਤੁਹਾਡੀਆਂ।
ਹਾਂਜੀ ਹਾਂਜੀ, ਚਾਹ ਬਣਾਈ ਬੈਠੇ।
ਹਾਂ, ਬਣਾ ਲਾ ਚਾਹ, ਕੋਈ ਗੱਲ ਨਹੀਂ, ਸਾਰੀਆਂ ਦਿਖਾ ਦੇ। ਇਹ ਆਹ ਦੇਖੋ, ਚੱਲ ਪਏ ਫਿਰ ਦਿੱਲੀ ਨੂੰ, ਬੈਰੀਗੇਡ ਦੇਖੋ ਟੁੱਟਦੇ ਤੁਰ ਪਏ ਪਾ ਤੇ ਕਿਸਾਨਾਂ ਨੇ ਚੱਲੇ। ਵੀਡੀਓ ਸ਼ੇਅਰ ਕਰਦੇ ਆ, ਦਿਖਾਉਂਦੇ ਆ ਤੁਹਾਨੂੰ, ਪੁੱਛਦੇ ਆ ਵੀ ਕੀ ਕੀ ਲੈ ਕੇ ਚੱਲੇ ਆ। ਆਹ ਦੇਖੋ, ਵੱਡੇ ਪੱਧਰ ਤੇ ਟਰਾਲੀਆਂ ਜਾ ਰਹੀਆਂ। ਇਹ ਆ ਦਿਖਾਉਨੇ ਆ। ਲੈ ਬਈ, ਆ ਜਾਓ ਕਰਾਂ। ਆ ਆ ਟਰਾਲੀ 'ਚ ਕੀ ਕੀ ਲਈ ਜਾਂਦੇ ਹੋ?
ਸੋਲਰ ਸਿਸਟਮ ਹੈ ਇੱਕ ਦਾ।
ਹਾਂ, ਸੋਲਰ ਸਿਸਟਮ ਹੋਰ ਆ।
ਇਹ ਚ ਸੋਲਰ ਸਿਸਟਮ ਲੈ ਤੇ ਬਾਕੀ ਆ ਮੰਨ ਕੇ ਸਾਰੀ ਤਿਆਰੀ ਆ।
ਇਹ ਰਾਸ਼ਨ ਕਿੰਨੇ ਮਹੀਨੇ ਦਾ?
ਰਾਸ਼ਨ ਹੈਗਾ ਘੱਟੋ ਘੱਟ ਸੱਤ ਅੱਠ ਮਹੀਨੇ ਦਾ।
ਅੱਠ ਮਹੀਨੇ ਦਾ।
ਮੁੱਕਦਾ ਹੀ ਨਹੀਂ।
ਹਾਂ, ਆਹ ਦੇਖ ਲਓ ਬਈ, ਗੱਦੇ, ਕੁਰਸੀਆਂ, ਸਾਰਾ ਸਮਾਨ ਆ।
ਪੰਦਰਾਂ ਜਣਿਆਂ ਦਾ ਰਾਸ਼ਨ ਬਾਈ, ਡਾਂਗਾ ਵੀ ਹੈਗੀਆਂ, ਸਾਰਾ ਕੁਝ ਹੈ, ਸਿਲੰਡਰ ਆ।
ਹਾਂ। ਹਾਂ, ਤੇ ਉਹ ਕਰਾਂਗੇ ਆਪਾਂ ਹੁਣ, ਭੰਨਾਂਗੇ ਫਿਰ ਬੈਰੀਕੇਡ, ਛੱਡਦੇ ਤਾਂ ਨਹੀਂ?
ਸਾਡੇ ਕੋਲੇ ਸਾਰਾ ਕੁਝ ਆ। ਚੱਕਦੇ ਚੱਕ ਯਾਰ।
ਹਾਂ।
ਜਦੋਂ ਕੇਂਦਰ ਦੀ ਸਰਕਾਰ ਨੇ ਸਾਰਾ ਜ਼ੋਰ ਲਾਤਾ, ਭਾਨੇ ਸਿੱਧੂ ਵਰਗੇ ਸਾਡੇ ਜਿਹੜੇ ਲੱਖੇ ਸਿਧਾਣੇ ਵਰਗਿਆਂ ਤੇ, ਤੁਸੀਂ ਸਾਡੇ ਭਰਾ, ਉਹਨਾਂ ਨੂੰ ਪਤਾ ਵੀ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਤੇ ਬੋਲ ਕੇ ਨੌਜਵਾਨਾਂ ਦੀ ਤਾਕਤ ਨੂੰ ਵਧਾਉਂਦੇ ਆ, ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਆ, ਨੌਜਵਾਨਾਂ ਤੇ ਕੇਂਦਰ ਦੀ ਸਰਕਾਰ ਵੱਲੋਂ ਕੇਜਰੀਵਾਲ ਵਰਗਿਆਂ ਰਾਹੀਂ ਭਗਵੰਤ ਮਾਨ ਦੀ ਸਰਕਾਰ ਵੱਲੋਂ ਪਰਚੇ ਪਾ ਦਿੱਤੇ।
ਹਾਂ, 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 ਹਾਂ ਹਾਂ, ਹਾਂ। ਹਾਂ, ਹਾਂ।
ਹੁਣ ਗੱਲ ਕੀ ਆ, ਪੇਚ ਫਸਿਆ ਹੋਇਆ।
ਹਾਂ, ਹਾਂ,
ਉਧਰੋਂ ਦਿੱਲੀ ਜਾਣਾ ਤੇਰਾਂ ਫਰਵਰੀ ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਸਮੇਤ ਤਿੰਨ ਸੌ ਤੋਂ ਵੱਧ ਕਿਸਾਨ ਯੂਨੀਅਨਾਂ ਵੱਲੋਂ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦਿੱਲੀ ਨਾਲ ਲੜਾਈ ਫਿਰ ਚੱਲ ਰਹੀ ਆ, ਤਾਂ ਉਹਨਾਂ ਨੇ ਕੀ ਕੀਤਾ, ਸਾਡੇ ਭਾਨੇ ਸਿੱਧੂ ਤੇ ਪਰਚੇ ਪਾਏ ਨਾ ਤੁਹਾਡੇ ਸਾਹਮਣੇ।
ਹਾਂ। ਹਾਂ। ਹਾਂ, ਹਾਂ, ਹਾਂ। ਹਾਂ, ਹਾਂ,
ਪਿੰਡ ਕੋਟ ਦੁੰਨੇ ਦੇ ਵਿੱਚ ਪੱਚੀ ਸਾਲ ਤੋਂ ਵੱਧ ਨੌਜਵਾਨ ਸਵਾ ਲੱਖ ਤੋਂ ਵੱਧ ਇਕੱਠ ਹੋਇਆ।
ਹਾਂ, ਹਾਂ, ਹਾਂ।
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਨੌਜਵਾਨੀ ਨੇ ਪੰਜਾਬ ਨੂੰ, ਪੂਰੇ ਭਾਰਤ ਨੂੰ ਬਚਾਉਣ ਦੇ ਲਈ ਦਿੱਲੀ ਜਾਣਾ, ਤਾਂ ਉਹਨਾਂ ਨੇ ਭਾਨੇ ਸਿੱਧੂ ਦਾ ਦਸ ਤਰੀਕ ਦਾ ਟਾਈਮ ਲਿਆ।
ਹਾਂ, ਹੂੰ, ਹਾਂ,
ਦਸ ਤਰੀਕ ਦਾ ਟਾਈਮ ਲੈਣ ਦਾ ਮਤਲਬ ਹੀ ਇਹ ਸੀ ਕਿ ਜੇਕਰ ਭਾਨੇ ਸਿੱਧੂ ਨੂੰ ਛੱਡਤਾ ਤਾਂ ਇਹ ਨੌਜਵਾਨ ਜਿਹੜੇ
ਹੂੰ ਨਹੀਂ, ਉਹ ਮੈਂ ਸਾਰੀ ਗੇਮ ਸਮਝ ਗਿਆ ਵੀ ਉਹ ਸਰਕਾਰ ਆਪਣੇ ਨਾਲ ਗੇਮ ਖੇਡ ਰਹੀ ਆ। ਹੁਣ ਸੋਡੇ ਪ੍ਰਬੰਧ ਛੇ ਮਹੀਨੇ ਦੇ ਚਾਹ, ਗੁੜ, ਮੰਜੇ, ਬਿਸਤਰੇ ਸਭ ਲੈ ਚੱਲੇ ਹੋ ਤੁਸੀਂ।
ਸਾਡੇ ਬਾਈ ਜੀ ਬਰਕਰਾਰ ਆ ਪ੍ਰੋਗਰਾਮ।
ਹਾਂ। ਹਾਂ।
ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ।
ਹਾਂ,
ਗਰੀਬ ਤੋਂ ਗਰੀਬ ਮਜ਼ਦੂਰ ਨੇ ਸਾਨੂੰ ਇੱਕ ਇੱਕ ਗੱਟਾ ਕਣਕ ਦਾ, ਕੁਛ ਖੰਡ, ਕੋਈ ਚਾਹ ਮਿੱਠਾ, ਜਿੰਨਾ ਸੀਗਾ ਸਾਰਾ ਰਾਸ਼ਨ ਦਿੱਤਾ।
ਹਾਂ, ਹਾਂ।
ਤਾਂ ਗੱਲ ਕੀ ਆ, ਸਾਡੀ ਲੜਾਈ ਆ ਆਰ ਪਾਰ।
ਹੁਣ ਹੁਣ ਬੈਰੀਕੇਡ ਤੋੜਾਂਗੇ ਆਪਾਂ। ਆਹ ਦੇਖੋ ਬਾਈ, ਸਾਰਾ ਸਮਾਨ ਬਾਈ ਛੇ ਛੇ ਮਹੀਨਿਆਂ ਚੱਕੀ ਫਿਰਦੇ ਆ। ਆਹ ਦੋ ਟਰਾਲੀਆਂ ਭਰੀ ਫਿਰਦੇ ਆ, ਆਟਾ, ਕੋਟਾ, ਸਾਰਾ ਕੁਝ। ਆਹ ਦਿਖਾ ਦਿੰਦੇ ਆ ਤੁਹਾਨੂੰ। ਆਹ ਮਾੜੇ ਲਾਈ ਫਲੈਸ਼ ਲਾ ਦਿਖਾਈ ਆਪਾਂ ਬਾਈਆਂ ਸਾਰਾ ਕੁਝ। ਇਹ ਆਹ ਦੇਖੋ ਬਾਈ, ਛੇ ਛੇ ਮਹੀਨਿਆਂ ਰਾਸ਼ਨ ਆਹ ਦੇਖੋ। ਲਾ ਹੁਣ ਬਾਈ ਬਾਰਡਰਾਂ ਤੇ ਫਿਰ ਪਹੁੰਚਣ ਦੀ ਤਿਆਰੀ ਆ। ਹੈ ਪਾਣੀ ਤੱਤੇ ਵਾਲਾ ਗੀਜ਼ਰ ਵੀ ਹੋ ਪਿਆ। ਲਾ ਸਾਰਾ ਸਮਾਨ ਆ ਬਾਈ।
ਗੱਲ ਕੀ ਹੈ ਜਗਦੀਪ ਭਾਈ?
ਹਾਂ ਹਾਂ,
ਕੁਝ ਕੁ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕੁਝ ਕੁ ਕਾਮਰੇਡ ਜਥੇਬੰਦੀਆਂ ਜਿਹੜੀਆਂ ਨਹੀਂ ਚਾਹੁੰਦੀਆਂ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਜਿਹੜਾ ਖਤਮ ਹੋਵੇ, ਨਹੀਂ ਕਿਸਾਨ ਜਥੇਬੰਦੀਆਂ ਕੁਝ ਕੁ ਚਾਹੁੰਦੀਆਂ, ਉਹ ਚਾਹੁੰਦੀਆਂ ਕਿ ਸਾਡਾ ਥਾਣੇ ਦਰਬਾਰਿਆਂ ਐਸਡੀਐਮ ਦਾ ਦਫ਼ਤਰਾਂ ਦੇ ਵਿੱਚ ਚੱਲਦੀ ਰਹੇ।
ਹਾਂ। ਹਾਂ, ਹਾਂ। ਹਾਂ, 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 ਹਾਂ।
ਪਰ ਗੱਲ ਕੀ ਆ, ਜਥੇਬੰਦੀਆਂ ਉਹ ਆ ਜਿਹੜੀਆਂ ਤਕਰੀਬਨ ਉੱਨੀ ਸੌ ਪੈਂਹਠ ਸਤਾਹਠ ਤੋਂ ਲੈ ਕੇ ਲਗਾਤਾਰ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ।
ਹਾਂ, ਹੂੰ।
ਤਾਂ ਗੱਲ ਕੀ ਆ, ਅੱਜ ਸਾਡਾ ਮੋਰਚਾ ਲੱਗਿਆ ਯਾਰ, ਲੜਾਈ ਆਰ ਪਾਰ ਦੀ ਆ।
ਹੂੰ। ਹੂੰ।
ਜਿਹੜੀ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਕਰਜ਼ਾ ਮੁਕਤੀ ਦੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਐਮਐਸਪੀ ਗਰੰਟੀ ਕਾਨੂੰਨ ਤੇ ਐਮਐਸਪੀ ਦੀ ਖਾਤਰ ਲੱਖਾਂ ਸਾਡੇ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਲਖੀਮਪੁਰ ਖੀਰੀ ਦੇ ਸਮੇਤ ਸ਼ਹੀਦ ਹੋਏ ਯਾਰ।
ਹਾਂ, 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 ਹੂੰ।
ਅੱਜ ਗੱਲ ਕਿੱਥੇ ਖੜੀ ਆ?
ਹਾਂ।
ਤੇ ਜੇਕਰ ਅੱਜ ਸਾਡੀ ਆਵਾਜ਼ ਦਬ ਜਾਂਦੀ ਆ, ਜਿਹੜੇ ਕੁਝ ਕੁ ਕਿਸਾਨ ਕਾਮਰੇਡ ਜਥੇਬੰਦੀਆਂ ਦੇ ਝੰਡਿਆਂ ਦੇ ਹੇਠਾਂ ਬੈਠ ਕੇ ਘਰਾਂ 'ਚ ਬੈਠਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਮੀਨ, ਸਾਡੀ ਜਵਾਨੀ, ਸਾਡੀ ਨਸਲ ਉਹਨਾਂ ਕੋਲ ਨਹੀਂ ਬਚਣੀ।
ਹਾਂ, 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 ਹਾਂ,
ਸਾਡੀ ਹੱਥ ਜੋੜ ਕੇ ਅਪੀਲ ਆ ਯਾਰ।
ਲਓ ਬਈ, ਜਿਉਂਦੇ ਰਹੋ, ਵੀਡੀਓ ਸ਼ੇਅਰ ਕਰ ਦਿਓ। ਚੱਲਿਆ ਸਾਡੇ ਭਰਾ ਸਾਰੇ, ਧੰਨਵਾਦ ਜੀ।
ਲੰਘਣ ਨਹੀਂ ਦਿੰਦੇ ਸੀ ਬੰਦਿਆਂ ਨੇ, ਚੜਾਈ ਇੱਧਰ ਨੂੰ ਵੀ ਕਰਤੀ। ਦੇਖੋ, ਪੁਲਿਸ ਨੇ ਰਾਹ ਬੰਦ ਕਰਿਆ ਹੋਇਆ, ਰਾਹ ਬੰਦ ਕਰਿਆ ਹੋਇਆ ਸੀ ਉਹਨਾਂ ਨੇ। ਉੱਪਰ ਬੰਦੇ ਉੱਤੇ ਹੀ ਚੜ੍ਹ ਕੇ ਕਹਿੰਦੇ ਉੱਤੇ ਵਾਲਾ ਵੀ ਜੀਟੀ ਰੋਡ ਬੰਦ ਕਰਾਂਗੇ। ਖਲਾਤਾ ਰੋਡ ਆ ਲੈ ਚੱਕ ਜੁੱਤੀਆਂ ਜੁੱਤੀਆਂ ਕਰਾਤੀਆਂ ਬਸ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ ਤਾਂ ਹੈਡਰੇ ਕਰ ਲਏ ਤਿਆਰ, ਮੋਦੀ ਸਰਕਾਰ ਨੂੰ ਕਰਤਾ ਚੈਲੰਜ ਤੇ ਨਾਲੇ ਕਰਤਾ ਹਰਿਆਣਾ ਸਰਕਾਰ ਨੂੰ ਚੈਲੰਜ। ਕਹਿੰਦੇ ਜਿੱਡੇ ਮਰਜ਼ੀ ਬੈਰੀਗੇਟ ਲਾ ਲਓ ਤੇ ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਜਿਹੜਾ ਆਹ ਹੈਡਰੇ ਦਾ ਕੁੰਡਾ ਜਾਣਾ ਇਹਦੇ ਚ ਪਾ ਪਾ ਸਾਰਾ ਕੁਝ ਚੱਕ ਕੇ ਪਾਸੇ ਕਰ ਦੇਣਾ। ਜਿੰਨੇ ਮਰਜ਼ੀ ਪ੍ਰਬੰਧ ਕਰ ਲਓ, ਹੈਡਰੇ ਲੈ ਕੇ ਕਿਸਾਨਾਂ ਨੇ ਚਾਲੇ ਪਾਲੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ। ਦੇਖਦੇ ਹਾਂ ਹੁਣ ਕਿ ਸਰਕਾਰ ਦੇ ਜਿਹੜੇ ਬੈਰੀਗੇਟ ਕਿਸਾਨਾਂ ਅੱਗੇ ਖੜਦੇ ਆ ਜਾਂ ਨਹੀਂ ਖੜਦੇ। ਪਿਛਲੀ ਵਾਰ ਤਾਂ ਨਾਲੇ ਤਿਆਰੀ ਨਹੀਂ ਸੀ, ਪਿਛਲੀ ਵਾਰ ਵੀ ਚੱਕ ਕੇ ਪਰਾਂ ਸਿੱਟਤੇ ਸੀ। ਐਤਕੀ ਤਾਂ ਕਿਸਾਨ ਫੁੱਲ ਤਿਆਰੀ 'ਚ ਨੇ, ਆਪਦਾ ਪ੍ਰਬੰਧ ਕਰਕੇ ਗਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।